ਕਹਾਣੀ। ਇੱਕ ਸੀ ਰਾਜਾ। ਇੱਕ ਸੀ ਰਾਜਾ, ਉਹਦੇ ਦੋ ਮੁੰਡੇ ਸੀ। ਉਹਨਾਂ ਵਿੱਚੋਂ ਇੱਕ ਵਿਆਹਿਆ ਸੀ ਤੇ ਦੂਜਾ ਕੁਆਰਾ। ਜਿਹੜਾ ਵਿਆਹਿਆ ਸੀ, ਉਹਦੀ ਵਹੁਟੀ ਦੂਜੇ ਨਾਲ ਲੜਦੀ ਝਗੜਦੀ ਰਹਿੰਦੀ ਸੀ ਤੇ ਚੰਗੀ ਤਰ੍ਹਾਂ ਰੋਟੀ ਪਾਣੀ ਨਹੀਂ ਸੀ ਦਿੰਦੀ। ਇੱਕ ਦਿਨ ਜਦੋਂ ਉਹਨਾਂ ਦਾ ਫੇਰ ਝਗੜਾ ਹੋਇਆ ਤਾਂ ਉਹ ਕਹਿੰਦੀ ਆ, "ਜਾ ਤੂੰ ਜਿਹੜੀ ਪਰੀਆਂ ਦੀ ਪੱਕੀ ਰੋਟੀ ਖਾਣੀ ਆ ਤੇ ਪਰੀ ਵਿਆਹ ਲਿਆ।" ਮੁੰਡਾ ਲੜ ਕੇ ਘਰੋਂ ਤੁਰ ਪੈਂਦਾ ਤੇ ਜੰਗਲ ਵਿੱਚ ਪਹੁੰਚ ਜਾਂਦਾ। ਉੱਥੇ ਇੱਕ ਅੰਬਾਂ ਦਾ ਰੁੱਖ ਹੁੰਦਾ, ਉਹ ਉਹਦੇ ਹੇਠਾਂ ਬੈਠ ਗਿਆ। ਉਹਨੇ ਵੇਖਿਆ ਕਿ ਕੁਝ ਬੰਦੇ ਅੰਬ ਹੇਠਾਂ ਆਏ ਆ ਤੇ ਉੱਥੇ ਉਹਨਾਂ ਝਾੜੂ ਮਾਰ ਕੇ ਸਫ਼ਾਈ ਕੀਤੀ ਤੇ ਪਾਣੀ ਤਰੋਂਕਿਆ। ਰਾਤ ਨੂੰ ਉੱਥੇ ਦਰਬਾਰ ਲੱਗ ਗਿਆ ਤੇ ਉਸ ਅਖਾੜੇ ਵਿੱਚ ਇੱਕ ਪਰੀ ਆਣ ਕੇ ਗਾਉਂਦੀ ਆ। ਇੰਨੀ ਦੇਰ ਨੂੰ ਢੋਲਕੀ ਵਜਾਉਣ ਵਾਲੇ ਨੂੰ ਪਿਸ਼ਾਬ ਆ ਜਾਂਦਾ ਤੇ ਉਹ ਮੁੰਡਾ ਢੋਲਕੀ ਫੜ ਕੇ ਵਜਾਉਣ ਲੱਗ ਪੈਂਦਾ। ਮੁੰਡਾ ਬਹੁਤ ਹੀ ਸੋਹਣੀ ਢੋਲਕੀ ਵਜਾਉਂਦਾ। ਉਹ ਰਾਜਾ ਵੀ ਬੜਾ ਖੁਸ਼ ਹੁੰਦਾ ਤੇ ਆਪਣਾ ਮੁੰਦਰਾਂ ਲਾਹ ਕੇ ਇਨਾਮ ਵਜੋਂ ਪਰੀ ਨੂੰ ਦਿੰਦਾ। ਪਰੀ ਉਹ ਮੁੰਦਰਾਂ ਢੋਲਕੀ ਵਾਲੇ ਨੂੰ ਫੜਾ ਦਿੰਦੀ ਆ। ਇੰਨੀ ਦੇਰ ਨੂੰ ਅਸਮਾਨ ਵਿੱਚੋਂ ਖਾਣੇ ਦੀਆਂ ਥਾਲੀਆਂ ਆਉਂਦੀਆਂ ਤੇ ਪਹਿਲਾਂ ਜਿੰਨੇ ਬੰਦੇ ਹੁੰਦੇ ਆ, ਓਨੀਆਂ ਥਾਲੀਆਂ ਆਉਂਦੀਆਂ। ਅੱਜ ਉੱਥੇ ਇੱਕ ਥਾਲੀ ਵਾਧੂ ਆਈ ਆ। ਉਹ ਥਾਲੀ ਮੁੰਡਾ ਖਾ ਲੈਂਦਾ ਤੇ ਅੰਬ ਉੱਪਰ ਚੜ੍ਹ ਜਾਂਦਾ। ਅਗਲੇ ਦਿਨ ਫੇਰ ਉੱਥੇ ਦਰਬਾਰ ਲੱਗਦਾ ਤੇ ਨਾਚ ਗਾਣਾ ਹੁੰਦਾ। ਅਗਲੇ ਦਿਨ ਮੁੰਡਾ ਪਰੀ ਦੇ ਉੱਡਣ ਖਟੋਲੇ ਵਿੱਚ ਬੈਠ ਕੇ ਅਸਮਾਨਾਂ 'ਚ ਪਰੀ ਦੇ ਨਾਲ ਚਲੇ ਜਾਂਦਾ। ਪਰੀ ਉਹਨੂੰ ਪੁੱਛਦੀ ਆ, "ਤੂੰ ਕੌਣ?" ਉਹ ਮੁੰਦਰਾਂ ਦਿਖਾਉਂਦਾ ਤੇ ਕਹਿੰਦਾ, "ਮੈਂ ਤੇਰੇ ਨਾਲ ਵਿਆਹ ਕਰਾਊਂਗਾ।" ਪਰੀ ਮੁੰਡੇ ਨੂੰ ਮੋਮਬੱਤੀ ਬਣਾ ਦਿੰਦੀ ਆ ਤੇ ਆਪ ਨਾਚ ਕਰਨ ਲਈ ਉਸੇ ਜਗ੍ਹਾ ਚਲੀ ਜਾਂਦੀ ਆ, ਜਿੱਥੇ ਉਹ ਪਹਿਲਾਂ ਨਾਚ ਕਰਦੀ ਤੇ ਗਾਉਂਦੀ ਸੀ। ਨੱਚਦੀ ਨੱਚਦੀ ਨੂੰ ਮੁੰਡੇ ਦੀ ਯਾਦ ਆਉਂਦੀ ਆ ਭਈ ਜੇਕਰ ਮੋਮਬੱਤੀ ਪਿਘਲ ਗਈ ਤਾਂ ਮੁੰਡਾ ਵੀ ਪਿਘਲ ਜਾਊ। ਉਹ ਤਾਲ ਵਿੱਚੋਂ ਇੱਕਦਮ ਰੁਕ ਜਾਂਦੀ ਆ। ਰਾਜਾ ਕਹਿੰਦਾ ਕਿ ਕੀ ਗੱਲ ਹੋਈ? ਉਹ ਕਹਿੰਦੀ, "ਕੋਈ ਗੱਲ ਨਹੀਂ, ਮੇਰੇ ਪੈਰ ਨੂੰ ਮਚਕੋੜ ਆ ਗਈ ਆ ਤੇ ਮੇਰੇ ਪੈਰ ਦੀ ਨਸ ਚੜ੍ਹ ਗਈ ਆ।" ਰਾਜੇ ਨੇ ਆਖਿਆ ਕਿ ਜੇ ਫੇਰ ਕੱਲ੍ਹ ਇੰਝ ਹੋਇਆ ਤਾਂ ਮੈਂ ਤੈਨੂੰ ਦਰਬਾਰ ਵਿੱਚੋਂ ਕੱਢ ਦਿਆਂਗਾ। ਪਰ ਛੇਤੀ ਨਾਲ ਉੱਪਰ ਜਾਂਦੀ ਆ ਤੇ ਜਾ ਕੇ ਵੇਂਹਦੀ ਆ ਕਿ ਮੋਮਬੱਤੀ ਅੱਧੀ ਪਿਘਲੀ ਹੋਈ ਆ। ਉਹ ਛੇਤੀ ਨਾਲ ਪਾਣੀ ਦਾ ਛਿੱਟਾ ਮਾਰਦੀ ਆ ਤੇ ਮੁੰਡੇ ਨੂੰ ਫੇਰ ਮੁੰਡਾ ਬਣਾ ਲੈਂਦੀ ਆ। ਉਹ ਗੱਲਾਂ ਬਾਤਾਂ ਕਰਦੇ ਆ ਤੇ ਅਗਲੇ ਦਿਨ ਫੇਰ ਉਹ ਮੁੰਡੇ ਨੂੰ ਫੁੱਲ ਬਣਾ ਕੇ ਚਲੀ ਜਾਂਦੀ ਆ ਅਤੇ ਫੇਰ ਨਾਚ ਕਰਦੀ ਰੁਕ ਜਾਂਦੀ ਆ। ਰਾਜੇ ਨੂੰ ਆਉਂਦਾ ਗੁੱਸਾ ਤੇ ਉਹ ਉਹਨੂੰ ਕੱਢ ਦਿੰਦਾ। ਪਰੀ ਅਸਮਾਨ 'ਤੇ ਜਾਂਦੀ ਆ ਤੇ ਉੱਥੇ ਉਹ ਵੇਖਦੀ ਆ ਕਿ ਕੋਈ ਕੀੜਾ ਫੁੱਲ ਦਾ ਰਸ ਚੂਸ ਰਿਹਾ ਹੁੰਦਾ। ਉਹ ਕੀੜੇ ਨੂੰ ਭਜਾ ਦਿੰਦੀ ਆ ਤੇ ਪਾਣੀ ਦਾ ਛਿੱਟਾ ਮਾਰ ਕੇ ਉਹਨੂੰ ਫੇਰ ਬੰਦਾ ਬਣਾ ਲੈਂਦੀ ਆ। ਜਦ ਉਹ ਵਿਆਹ ਕਰਨ ਲੱਗਦੇ ਆ ਤਾਂ ਰਾਜਾ ਕਹਿੰਦਾ, "ਮੈਂ ਵਿਆਹ ਨਹੀਂ ਕਰਨ ਦੇਣਾ।"
ਉਹਨਾਂ ਨੇ ਕਿਹਾ, "ਕਿਉਂ?" ਰਾਜਾ ਕਹਿੰਦਾ, "ਤੁਹਾਡਾ ਵਿਆਹ ਤਾਂ ਹੋਊ ਜੇਕਰ ਤੁਸੀਂ ਸਾਰੇ ਜੱਗ ਨੂੰ ਰੋਟੀ ਖੁਆਓਗੇ, ਸਾਰੇ ਪਸ਼ੂਆਂ, ਪੰਛੀਆਂ ਤੇ ਹੋਰ ਜੀਵਾਂ ਨੂੰ।" ਮੁੰਡਾ ਕਹਿੰਦਾ, "ਠੀਕ ਐ।" ਦੂਜੇ ਪਾਸੇ ਰਾਜਾ ਗੁੱਸੇ ਵਿੱਚ ਆ ਕੇ ਪਰੀ ਨੂੰ ਸਰਾਪ ਦਿੰਦਾ ਕਿ ਤੂੰ ਫਲਾਣੇ ਥਾਂ ਪੱਥਰ ਬਣ ਕੇ ਡਿੱਗੇਂਗੀ। ਜਿਹੜਾ ਵੀ ਕੋਈ ਬੰਦਾ ਉਸ ਪੱਥਰ ਨੂੰ ਤੋੜੇਗਾ, ਉੱਥੇ ਪਾਣੀ ਲਾਊਗਾ ਤਾਂ ਉੱਥੇ ਇੱਕ ਫੁੱਲ ਉੱਗੇਗਾ, ਤੂੰ ਉਸ ਫੁੱਲ ਵਿੱਚ ਹੋਵੇਂਗੀ। ਪਰੀ ਬੜੀ ਉਦਾਸ ਹੋ ਜਾਂਦੀ ਆ। ਉਹ ਸਾਰਾ ਸਰਾਪ ਮੁੰਡੇ ਨੂੰ ਆ ਕੇ ਦੱਸਦੀ ਆ। ਉਹ ਮੁੰਡੇ ਨੂੰ ਆਪਣੇ ਸਿਰ ਦੇ ਦੋ ਵਾਲਾਂ ਦਾ ਇੱਕ ਡਮਰੂ ਬਣਾ ਦਿੰਦੀ ਆ ਤੇ ਕਹਿੰਦੀ ਆ, "ਜਦ ਤੈਨੂੰ ਮੇਰੀ ਯਾਦ ਆਵੇ, ਤੂੰ ਡਮਰੂ ਵਜਾਵੀਂ, ਮੈਂ ਉਸੇ ਵੇਲੇ ਤੇਰੇ ਕੋਲ ਆ ਜਾਊਂਗੀ।" ਮੁੰਡਾ ਕਹਿੰਦਾ, "ਮੈਂ ਇਸੇ ਤਰ੍ਹਾਂ ਕਰਿਆ ਕਰੂੰਗਾ।" ਉਹ ਡਮਰੂ ਲੈ ਕੇ ਤੁਰ ਪੈਂਦਾ ਤੇ ਤੁਰਿਆ ਜਾਂਦਾ। ਇੱਕ ਦਿਨ ਉਹ ਜੰਗਲ ਪਹੁੰਚ ਜਾਂਦੇ। ਅੱਗੇ ਉਹ ਦੇਖਦਾ, ਇੱਕ ਸਾਧੂ ਦੀ ਧੂਣੀ ਲੱਗੀ ਹੋਈ ਆ। ਉਹ ਸਾਧੂ ਨੂੰ ਪੁੱਛਦਾ, "ਮਹਾਤਮਾ ਜੀ, ਮੈਨੂੰ ਵੀ ਧੂਣੀ ਲਗਾਉਣ ਲਈ ਜਗ੍ਹਾ ਮਿਲੇਗੀ?" ਉਹ ਸਾਧੂ ਕਹਿੰਦਾ, "ਇੱਥੇ ਜਗ੍ਹਾ ਨਹੀਂ ਹੈਗੀ, ਪਰ ਦੂਰ ਧੂਣੀ ਲਾ ਲੈ।" ਉਹ ਮੁੰਡਾ ਦੂਰ ਜਾ ਕੇ ਧੂਣੀ ਲਾ ਲੈਂਦਾ। ਜਦੋਂ ਉਸ ਨੂੰ ਪਰੀ ਦੀ ਯਾਦ ਆਈ, ਉਹਨੇ ਡਮਰੂ ਵਜਾਇਆ ਤੇ ਪਰੀ ਆਈ ਤੇ ਉਹ ਮੁੰਡੇ ਨਾਲ ਗੱਲਾਂ ਬਾਤਾਂ ਕਰਕੇ ਚਲੀ ਗਈ। ਜਦੋਂ ਸਵੇਰੇ ਉਹ ਸਾਧੂ ਬਾਹਰ ਜੰਗਲ ਪਾਣੀ ਜਾਂਦਾ, ਉਹ ਮੁੰਡੇ ਨੂੰ ਪੁੱਛਦਾ, "ਰਾਤ ਨੂੰ ਤੇਰੇ ਕੋਲ ਕੌਣ ਆਇਆ ਸੀ?" ਮੁੰਡੇ ਨੇ ਕਿਹਾ, "ਪਰੀ ਆਈ ਸੀ।" ਸਾਧੂ ਨੇ ਪੁੱਛਿਆ, "ਕਿਵੇਂ ਆਈ ਸੀ?" ਮੁੰਡੇ ਨੇ ਕਿਹਾ, "ਡਮਰੂ ਵਜਾਇਆ ਸੀ ਤੇ ਉਹ ਆਈ ਸੀ।" ਸਾਧੂ ਕਹਿੰਦਾ, "ਡਮਰੂ ਮੈਨੂੰ ਦੇ ਦੇ।" ਮੁੰਡਾ ਕਹਿੰਦਾ, "ਤੂੰ ਡਮਰੂ ਲੈ ਲੈ, ਪਰ ਬਦਲੇ ਵਿੱਚ ਮੈਨੂੰ ਕੀ ਦੇਵੇਂਗਾ?" ਸਾਧੂ ਕਹਿੰਦਾ, "ਤੂੰ ਮੇਰੇ ਕੋਲੋਂ ਕੂੰਡੀ ਤੇ ਡੰਡਾ ਲੈ ਲੈ।" ਮੁੰਡਾ ਕਹਿੰਦਾ ਕਿ ਕੂੰਡੀ ਤੇ ਡੰਡੇ ਵਿੱਚ ਕੀ ਕਰਾਮਾਤ ਆ? ਉਹ ਕਹਿੰਦਾ, ਜਿੱਥੋਂ ਵੀ ਜਾਂ ਜਿਹਦੇ ਕੋਲੋਂ ਵੀ ਕੋਈ ਚੀਜ਼ ਲਿਆਉਣੀ ਹੋਵੇ ਤਾਂ ਕੂੰਡੀ ਡੰਡੇ ਨੂੰ ਧੂਫ ਦੇ ਕੇ ਕਹਿ ਦੇਈਏ ਕਿ ਜਾ ਫਲਾਣੀ ਚੀਜ਼ ਲੈ ਆ, ਤੇ ਕੂੰਡੀ ਡੰਡਾ ਉਹਨੂੰ ਮਾਰ-ਮਾਰ ਕੇ ਉਹ ਚੀਜ਼ ਲੈ ਆਉਂਦਾ। ਮੁੰਡੇ ਨੇ ਕਿਹਾ, "ਚੰਗਾ, ਤੁਸੀਂ ਮੈਨੂੰ ਕੂੰਡੀ ਡੰਡਾ ਦੇ ਦਿਓ ਤੇ ਮੈਂ ਤੁਹਾਨੂੰ ਡਮਰੂ ਦੇ ਦਿੰਨਾ।" ਸਾਧ ਨੇ ਉਹਨੂੰ ਕੂੰਡੀ ਡੰਡਾ ਦੇ ਦਿੱਤਾ ਤੇ ਉਹਦੇ ਪਾਸੋਂ ਡਮਰੂ ਲੈ ਲਿਆ। ਜਦੋਂ ਸਾਧ ਡਮਰੂ ਲੈ ਕੇ ਚਲਾ ਗਿਆ, ਮੁੰਡੇ ਨੂੰ ਪਰੀ ਦੀ ਯਾਦ ਆਈ, ਪਰ ਹੁਣ ਉਹਨੂੰ ਪਤਾ ਲੱਗਾ ਕਿ ਉਹਦੇ ਕੋਲ ਤਾਂ ਡਮਰੂ ਨਹੀਂ। ਉਹ ਬੜਾ ਉਦਾਸ ਹੋਇਆ ਤੇ ਸੋਚਣ ਲੱਗਾ, ਹੁਣ ਕੀ ਕੀਤਾ ਜਾਵੇ? ਸੋਚਦਿਆਂ-ਸੋਚਦਿਆਂ ਉਹਨੂੰ ਕੂੰਡੀ ਡੰਡੇ ਦਾ ਖ਼ਿਆਲ ਆਇਆ। ਉਹਨੇ ਕੂੰਡੀ ਡੰਡੇ ਨੂੰ ਧੂਫ ਦਿੱਤਾ ਤੇ ਕਿਹਾ, "ਜਾ ਕੇ ਡਮਰੂ ਲਿਆ।" ਕੂੰਡੀ ਡੰਡਾ ਗਿਆ ਤੇ ਉਹ ਸਾਧੂ ਦੇ ਕਦੀ ਸਿਰ 'ਤੇ, ਕਦੀ ਲੱਕ 'ਚ ਵੱਜਣ ਲੱਗਾ। ਸਾਧੂ ਦੀਆਂ ਚੰਗੀਆਂ ਚਾਂਗਰਾਂ ਨਿਕਲੀਆਂ ਤੇ ਉਹਨੇ ਕਿਹਾ, "ਜੋ ਲੈਣਾ ਲੈ ਜਾਓ, ਮੇਰੀ ਜਾਨ ਛੱਡੋ।" ਉਹ ਉੱਥੋਂ ਡਮਰੂ ਲੈ ਕੇ ਮੁੰਡੇ ਕੋਲ ਆਏ। ਮੁੰਡੇ ਨੇ ਡਮਰੂ ਵਜਾਇਆ ਤੇ ਪਰੀ ਆ ਗਈ। ਉਹ ਗੱਲਾਂ ਬਾਤਾਂ ਕਰਕੇ ਚਲੀ ਗਈ। ਮੁੰਡਾ ਫੇਰ ਅੱਗੇ ਤੁਰ ਪਿਆ। ਉਹ ਤੁਰਿਆ ਗਿਆ, ਤੁਰਿਆ ਗਿਆ, ਉਹਨੂੰ ਅੱਗੇ ਇੱਕ ਹੋਰ ਸਾਧੂ ਮਿਲਿਆ। ਉਹਨੇ ਸਾਧੂ ਨੂੰ ਪੁੱਛਿਆ, "ਮਹਾਤਮਾ ਜੀ, ਮੈਨੂੰ ਵੀ ਧੂਣੀ ਲਈ ਜਗ੍ਹਾ ਮਿਲੇਗੀ?" ਸਾਧੂ ਨੇ ਕਿਹਾ, "ਨਹੀਂ।"
ਤੂੰ ਕਿਧਰੋਂ ਹੋਰ ਧੂਣੀ ਲਾ ਲੈ।" ਮੁੰਡੇ ਨੇ ਹੋਰ ਥਾਂ 'ਤੇ ਧੂਣੀ ਲਾ ਲਈ। ਜਦੋਂ ਉਹਨੂੰ ਪਰੀ ਦੀ ਯਾਦ ਆਈ, ਉਹਨੇ ਡਮਰੂ ਵਜਾਇਆ ਤੇ ਪਰੀ ਆ ਗਈ। ਗੱਲਾਂ-ਬਾਤਾਂ ਕਰਕੇ ਚਲੀ ਗਈ। ਸਵੇਰੇ ਉਹ ਸਾਧੂ ਬਾਹਰ ਨੂੰ ਗਿਆ ਤਾਂ ਉਹਨੇ ਮੁੰਡੇ ਨੂੰ ਪੁੱਛਿਆ, "ਤੇਰੇ ਕੋਲ ਕੌਣ ਆਈ ਸੀ?" ਮੁੰਡੇ ਨੇ ਕਿਹਾ, "ਮੇਰੇ ਕੋਲ ਪਰੀ ਆਈ ਸੀ।" ਸਾਧੂ ਨੇ ਪੁੱਛਿਆ, "ਪਰੀ ਕਿਵੇਂ ਆਉਂਦੀ ਆ?" ਮੁੰਡੇ ਨੇ ਕਿਹਾ, "ਪਰੀ ਇਸ ਡਮਰੂ ਨਾਲ ਆਉਂਦੀ ਆ।" ਉਹਨੇ ਕਿਹਾ ਕਿ ਡਮਰੂ ਮੈਨੂੰ ਦੇ ਦੇ। ਮੁੰਡੇ ਨੇ ਕਿਹਾ, "ਤੂੰ ਮੈਨੂੰ ਡਮਰੂ ਦੇ ਵੰਡੇ ਕੀ ਦੇਵੇਂਗਾ?" ਸਾਧੂ ਨੇ ਕਿਹਾ, "ਮੈਂ ਤੈਨੂੰ ਇੱਕ ਪਤੀਲੀ ਤੇ ਇੱਕ ਕੜਛੀ ਦੇਵਾਂਗਾ।" ਮੁੰਡੇ ਨੇ ਕਿਹਾ, "ਪਤੀਲੀ ਤੇ ਕੜਛੀ ਵਿੱਚ ਕੀ ਕਰਾਮਾਤ ਆ?" ਸਾਧੂ ਨੇ ਕਿਹਾ, "ਜੋ ਵੀ ਖਾਣਾ ਖਾਣਾ ਹੋਵੇ, ਉਹਦਾ ਨਾਮ ਲੈ ਕੇ ਪਤੀਲੀ ਵਿੱਚ ਕੜਛੀ ਮਾਰਨੀ, ਉਹ ਖਾਣਾ ਉਸੇ ਵੇਲੇ ਆ ਜਾਊਗਾ। ਉਹ ਜਿੰਨਾ ਮਰਜ਼ੀ ਵਰਤੀ ਜਾਓ, ਕਦੇ ਮੁੱਕੇਗਾ ਨਹੀਂ।" ਮੁੰਡੇ ਨੇ ਕਿਹਾ, "ਚੰਗਾ, ਮੈਂ ਤੇਰੇ ਨਾਲ ਡਮਰੂ ਵਟਾ ਲੈਂਦਾਂ।" ਉਹਨੇ ਡਮਰੂ ਦੇ ਦਿੱਤਾ ਤੇ ਉਹਦੇ ਵੱਟੇ ਕੜਛੀ ਤੇ ਪਤੀਲੀ ਲੈ ਲਈ। ਉਹ ਕੜਛੀ ਤੇ ਪਤੀਲੀ ਲੈ ਕੇ ਆਪਣੀ ਧੂਣੀ 'ਤੇ ਆ ਗਿਆ ਤੇ ਉਹਨੂੰ ਪਰੀ ਦੀ ਯਾਦ ਆ ਗਈ। ਫੇਰ ਉਹਨੂੰ ਖ਼ਿਆਲ ਆਇਆ ਕਿ ਡਮਰੂ ਤਾਂ ਉਹ ਸਾਧੂ ਨੂੰ ਦੇ ਆਇਆਂ। ਉਹਨੂੰ ਕੁੰਡੀ ਤੇ ਡੰਡੇ ਦੀ ਯਾਦ ਆਈ। ਉਹਨੇ ਧੂਫ਼ ਦਿੱਤੀ ਤੇ ਕਿਹਾ, "ਜਾ ਤੂੰ ਡਮਰੂ ਲੈ ਕੇ ਆ।" ਕੁੰਡੀ ਤੇ ਡੰਡਾ ਗਏ ਤੇ ਉਹਨਾਂ ਨੇ ਸਾਧੂ ਨੂੰ ਚੰਗਾ ਕੁਟਾਪਾ ਚਾੜ੍ਹਿਆ। ਸਾਧੂ ਨੇ ਡਮਰੂ ਦੇ ਕੇ ਆਪਣੀ ਜਾਨ ਛੁਡਾਈ। ਮੁੰਡੇ ਨੇ ਡਮਰੂ ਵਜਾਇਆ ਤੇ ਪਰੀ ਆ ਗਈ ਤੇ ਉਹਦੇ ਨਾਲ ਗੱਲਾਂ-ਬਾਤਾਂ ਕਰਕੇ ਚਲੀ ਗਈ। ਮੁੰਡਾ ਕੁੰਡੀ, ਡੰਡਾ, ਪਤੀਲੀ ਤੇ ਕੜਛੀ ਲੈ ਕੇ ਅੱਗੇ ਚੱਲ ਪਿਆ। ਮੁੰਡਾ ਅੱਗੇ ਗਿਆ ਤਾਂ ਅੱਗੇ ਉਹਨੂੰ ਇੱਕ ਹੋਰ ਸਾਧੂ ਮਿਲਿਆ। ਉਹ ਸਾਧੂ ਵੀ ਧੂਣੀ ਲਾ ਕੇ ਬੈਠਾ ਏ। ਮੁੰਡੇ ਨੇ ਉਹਨੂੰ ਵੀ ਪੁੱਛਿਆ, "ਮਹਾਤਮਾ ਜੀ, ਮੈਨੂੰ ਵੀ ਧੂਣੀ ਲਗਾਉਣ ਵਾਲੀ ਜਗ੍ਹਾ ਮਿਲੂਗੀ?" ਉਹਨੇ ਕਿਹਾ, "ਨਹੀਂ, ਤੂੰ ਅੱਗੇ ਜਾ ਕੇ ਧੂਣੀ ਲਾ ਲੈ।" ਮੁੰਡੇ ਨੇ ਅੱਗੇ ਜਾ ਕੇ ਧੂਣੀ ਲਾ ਲਈ। ਜਦੋਂ ਪਰੀ ਦੀ ਯਾਦ ਆਈ, ਉਹਨੇ ਫੇਰ ਡਮਰੂ ਵਜਾਇਆ। ਡਮਰੂ ਵਜਾਉਣ ਨਾਲ ਪਰੀ ਆ ਗਈ ਤੇ ਮੁੰਡੇ ਨਾਲ ਗੱਲਾਂ-ਬਾਤਾਂ ਕਰਕੇ ਚਲੀ ਗਈ। ਜਦੋਂ ਉਹ ਸਾਧੂ ਬਾਹਰ ਘੁੰਮਣ-ਫਿਰਨ ਗਿਆ ਤਾਂ ਉਹਨੇ ਮੁੰਡੇ ਨੂੰ ਪੁੱਛਿਆ, "ਤੇਰੇ ਕੋਲ ਕੌਣ ਆਈ ਸੀ?" ਉਹਨੇ ਕਿਹਾ, "ਮੇਰੇ ਕੋਲ ਪਰੀ ਆਈ ਸੀ।" ਉਹਨੇ ਕਿਹਾ, "ਕਿਵੇਂ ਆਈ ਸੀ?" ਉਹਨੇ ਕਿਹਾ, "ਡਮਰੂ ਦੇ ਜ਼ੋਰ ਨਾਲ ਆਈ ਸੀ।" ਉਹਨੇ ਕਿਹਾ, "ਡਮਰੂ ਮੈਨੂੰ ਦੇ ਦੇ।" ਮੁੰਡੇ ਨੇ ਕਿਹਾ, "ਮੈਨੂੰ ਡਮਰੂ ਬਦਲੇ ਕੀ ਦੇਵੇਂਗਾ?" ਸਾਧੂ ਨੇ ਕਿਹਾ, "ਮੈਂ ਤੈਨੂੰ ਥੈਲੀ ਦੇਊਂਗਾ।" ਮੁੰਡੇ ਨੇ ਪੁੱਛਿਆ, "ਥੈਲੀ ਵਿੱਚ ਕੀ ਗੁਣ ਆ?" ਉਹਨੇ ਕਿਹਾ, "ਜਦੋਂ ਵੀ ਕਿਧਰੇ ਸੋਨੇ ਦਾ ਮਹੱਲ ਬਣਾਉਣਾ ਹੋਵੇ, ਥੈਲੀ ਨੂੰ ਪੁੱਠੀ ਕਰਕੇ ਝਾੜ ਦੇਨਾਂ, ਉੱਥੇ ਵਧੀਆ ਮਹੱਲ ਬਣ ਜਾਊ।" ਮੁੰਡੇ ਨੇ ਕਿਹਾ, "ਚੰਗਾ, ਆਪਾਂ ਥੈਲੀ ਨਾਲ ਡਮਰੂ ਵਟਾ ਲੈਂਦੇ ਹਾਂ।" ਮੁੰਡੇ ਨੇ ਥੈਲੀ ਦੇ ਨਾਲ ਡਮਰੂ ਵਟਾ ਲਿਆ। ਜਦੋਂ ਪਰੀ ਦੀ ਯਾਦ ਆਈ ਤਾਂ ਉਹਨੂੰ ਖ਼ਿਆਲ ਆਇਆ, ਉਹ ਤਾਂ ਡਮਰੂ ਸਾਧੂ ਨੂੰ ਦੇ ਆਇਆਂ। ਉਹਨੂੰ ਕੁੰਡੀ ਤੇ ਡੰਡੇ ਦੀ ਯਾਦ ਆਈ। ਉਹਨੇ ਕੁੰਡੀ ਡੰਡੇ ਨੂੰ ਧੂਫ਼ ਦੇ ਕੇ ਕਿਹਾ, "ਜਾ ਡਮਰੂ ਲੈ ਕੇ ਆ।" ਕੁੰਡੀ ਤੇ ਡੰਡਾ ਗਏ ਤੇ ਸਾਧੂ ਨੂੰ ਕੁੱਟਣ ਲੱਗੇ। ਸਾਧੂ ਕਹਿੰਦਾ, "ਜੋ ਮਰਜ਼ੀ ਲੈ ਜਾਓ, ਪਰ ਮੇਰੀ ਜਾਨ ਛੱਡੋ।" ਉਹਨਾਂ ਕਿਹਾ, "ਡਮਰੂ ਦੇ।" ਉਹਨੇ ਡਮਰੂ ਦੇ ਦਿੱਤਾ ਤੇ ਉਹ ਡਮਰੂ ਲੈ ਕੇ ਮੁੰਡੇ ਕੋਲ ਆਏ।
ਐਨੀ ਦੇਰ ਨੂੰ ਉਹ ਸਰਾਪਿਆ ਪੱਥਰ ਡਿੱਗ ਪਿਆ। ਮੁੰਡਾ ਸਾਰੀਆਂ ਚੀਜ਼ਾਂ ਲੈ ਕੇ ਉਸ ਪਿੰਡ ਪਹੁੰਚ ਜਾਂਦਾ, ਜਿੱਥੇ ਪੱਥਰ ਡਿੱਗਿਆ ਹੁੰਦਾ। ਉਹ ਇੱਕ ਬੰਦੇ ਦੇ ਘਰ ਚਲਾ ਜਾਂਦਾ ਤੇ ਉਹਨੂੰ ਜਾ ਕੇ ਕਹਿੰਦਾ, "ਮੈਨੂੰ ਨੌਕਰ ਰੱਖ ਲੈ।" ਉਹ ਕਹਿੰਦੇ, "ਕੀ ਕੰਮ ਕਰਿਆ ਕਰੇਂਗਾ?" ਉਹਨੇ ਕਿਹਾ, "ਜੋ ਕਹੇਂ।" ਉਹਨੇ ਉਹਨੂੰ ਕੰਮ 'ਤੇ ਰੱਖ ਲਿਆ ਤੇ ਉਹ ਸਾਰਾ ਦਿਨ ਉਸ ਬੰਦੇ ਦਾ ਕੰਮ ਕਰਦਾ ਰਹਿੰਦਾ ਤੇ ਰਾਤ ਨੂੰ ਜਾ ਕੇ ਪੱਥਰ ਤੋੜਦਾ ਰਹਿੰਦਾ। ਕਈ ਦਿਨਾਂ ਦੇ ਬਾਅਦ ਉਹ ਪੱਥਰ ਨੂੰ ਪੂਰੀ ਤਰ੍ਹਾਂ ਤੋੜ ਦਿੰਦਾ ਤੇ ਚੰਗੀ ਤਰ੍ਹਾਂ ਹਲ ਵਾਹ ਕੇ ਪਾਣੀ ਲਗਾ ਦਿੰਦਾ। ਉਸ ਥਾਂ 'ਤੇ ਬਹੁਤ ਸੋਹਣੇ-ਸੋਹਣੇ ਫੁੱਲ ਉੱਗਦੇ ਆ। ਉੱਥੋਂ ਬਾਹਰਲੇ-ਬਾਹਰਲੇ ਫੁੱਲ ਲੋਕ ਤੋੜ ਕੇ ਲੈਂਦੇ ਆ ਤੇ ਵਿਚਲਾ ਫੁੱਲ ਉਹ ਤੋੜ ਲਿਆਉਂਦੇ ਅਤੇ ਆਪਣੇ ਘਰ ਲਿਆ ਕੇ ਰੱਖ ਲੈਂਦਾ। ਤੀਜੇ ਦਿਨ ਉਹ ਫੁੱਲ ਨੂੰ ਫੜਦਾ ਤੇ ਉਹਦੇ ਬਾਹਰਲੇ-ਬਾਹਰਲੇ ਪੱਤੇ ਤੋੜ ਦਿੰਦਾ ਤੇ ਉਸ ਫੁੱਲ ਵਿੱਚੋਂ ਪਰੀ ਨਿਕਲਦੀ ਹੈ। ਪਰੀ ਕਹਿੰਦੀ, "ਤੂੰ ਮੈਨੂੰ ਕੱਢ ਤਾਂ ਲਿਆ, ਪਰ ਆਪਣੀ ਅਜੇ ਸ਼ਾਦੀ ਨਹੀਂ ਹੋਣੀ।" ਮੁੰਡਾ ਕਹਿੰਦਾ, "ਤੂੰ ਫਿਕਰ ਨਾ ਕਰ, ਮੈਂ ਸਾਰਾ ਬੰਦੋਬਸਤ ਕਰ ਲਿਆ।" ਫਿਰ ਉਹ ਦੋਵੇਂ ਸਲਾਹ ਕਰਕੇ ਰਾਜੇ ਕੋਲ ਜਾਂਦੇ ਆ। ਮੁੰਡਾ ਕਹਿੰਦਾ, "ਅਸੀਂ ਵਿਆਹ ਕਰਨਾ।" ਰਾਜਾ ਕਹਿੰਦਾ, "ਸਾਰੇ ਜੱਗ ਨੂੰ ਰੋਟੀ ਖੁਆਓ।" ਮੁੰਡਾ ਸਾਰੇ ਜੱਗ ਦੀਆਂ ਪੰਗਤਾਂ ਲਗਾ ਕੇ ਬਿਠਾ ਦਿੰਦਾ ਹੈ ਤੇ ਕੜਛੀ ਪਤੀਲਾ ਲੈ ਕੇ ਉਹਨਾਂ ਨੂੰ ਮਨ ਭਾਉਂਦੇ ਖਾਣੇ ਵੰਡਦਾ ਹੈ। ਪਰੀ ਸਾਰਾ ਕੁਝ ਦੇਖ ਕੇ ਬੜੀ ਹੈਰਾਨ ਹੋਈ। ਜਦੋਂ ਸਾਰੇ ਜੱਗ ਨੇ ਰੋਟੀ ਖਾ ਲਈ ਤਾਂ ਉਹ ਰਾਜੇ ਦੇ ਸਾਹਮਣੇ ਜਾਂਦੇ ਤੇ ਕਹਿੰਦਾ, "ਰਾਜਾ ਜੀ, ਤੁਸੀਂ ਵੀ ਭੋਜਨ ਛਕ ਲਓ।" ਰਾਜਾ ਕਹਿੰਦਾ, "ਜਦ ਤੂੰ ਸਾਰੇ ਜੱਗ ਨੂੰ ਰੋਟੀ ਖੁਆ ਦਿੱਤੀ ਤਾਂ ਅਸੀਂ ਖਾ ਲਈ।" ਉਹ ਉਹਨਾਂ ਨੂੰ ਵਿਆਹ ਕਰਨ ਦੀ ਆਗਿਆ ਦੇ ਦਿੰਦਾ। ਪਰੀ ਨੂੰ ਨਾਲ ਲੈ ਕੇ ਮੁੰਡਾ ਆਪਣੇ ਸ਼ਹਿਰ ਪਹੁੰਚ ਜਾਂਦਾ ਤੇ ਆਪਣੇ ਘਰ ਦੇ ਸਾਹਮਣੇ ਜਾ ਕੇ ਥੈਲੀ ਪੁੱਠੀ ਕਰਕੇ ਝਾੜਦਾ। ਉੱਥੇ ਬਹੁਤ ਵੱਡੇ ਸੋਨੇ ਦੇ ਮਹੱਲ ਬਣ ਜਾਂਦੇ ਨੇ। ਰਾਜਾ ਆਪਣੇ ਵੱਡੇ ਮੁੰਡੇ ਨੂੰ ਭੇਜਦਾ ਕਿ ਉਹ ਵੇਖ ਕੇ ਆਏ, ਇਹ ਸੋਹਣੇ-ਸੋਹਣੇ ਮਹੱਲ ਕਿਸ ਦੇ ਨੇ? ਜਦ ਮੁੰਡਾ ਵੇਖ ਕੇ ਵਾਪਸ ਆਉਂਦਾ ਤਾਂ ਉਹ ਚੁੱਪ ਕਰਕੇ ਖੜ੍ਹਾ ਰਹਿੰਦਾ। "ਇਹ ਤਾਂ ਤੁਹਾਡਾ ਹੀ ਪੁੱਤਰ ਹੈ।" ਇੰਨੀ ਦੇਰ ਨੂੰ ਉਹ ਛੋਟਾ ਮੁੰਡਾ ਵੀ ਪਹੁੰਚ ਜਾਂਦਾ ਤੇ ਜਾ ਕੇ ਕਹਿੰਦਾ ਕਿ ਮੈਂ ਪਰੀ ਵਿਆਹ ਲਿਆਇਆਂ। ਹੁਣ ਤੁਸੀਂ ਮੈਨੂੰ ਆਪਣੇ ਕੋਲ ਰੱਖ ਲਓ। ਰਾਜੇ ਨੇ ਖੁਸ਼ ਹੋ ਕੇ ਉਸ ਨੂੰ ਆਪਣਾ ਸਾਰਾ ਰਾਜ-ਭਾਗ ਦੇ ਦਿੱਤਾ ਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਰੱਬ ਰਾਖਾ।